ਯਾਰ, ਏਦਾ ਦਾ ਕੀ ਹੋ ਗਿਆ ਕਿ ਅਚਾਨਕ ਸਾਨੂੰ ਬਿਆਸ ਜਾਣਾ ਪਿਆ? ਦਰਅਸਲ ਅੱਜ ਡਿਮਾਂਡ ਸੀਗੀ ਕਿ ਆਪਾਂ ਚਾਂਪਾਂ ਦੀ ਸਬਜ਼ੀ ਬਣਾਈਏ, ਜਿਹੜੀਆਂ ਪਿੰਡ ਤੋਂ ਤੇ ਮਿਲਦੀਆਂ ਨਹੀਂ ਸੀਗੀਆਂ, ਫਿਰ ਇਸ ਕਰਕੇ ਸਾਨੂੰ ਬਿਆਸ ਹੀ ਜਾਣਾ ਪਿਆ। ਪਰ ਬਾਪ ਰੇ ਬਾਪ, ਬਿਆਸ ਗਏ ਸ਼ਾਮ ਨੂੰ ਇੰਨਾ ਜ਼ਿਆਦਾ ਰਸ਼ ਸੀ ਨਾ ਬਿਆ ਬਾਜ਼ਾਰ ਦੇ ਵਿੱਚ, ਕੋਈ ਹਿਸਾਬ ਹੀ ਨਹੀਂ। ਹੁਣ ਬਿਆਸ ਆਏਂਗੇ ਤੇ ਫਿਰ ਕੱਲੀਆਂ ਚਾਂਪਾਂ ਤੇ ਖਰੀਦਣੀਆਂ ਨਹੀਂ ਸੀਗੀਆਂ। ਮਨਰੂਪ ਕਹਿੰਦੀ, ਪਾਪਾ, ਨਾਲ ਲੱਗਦੇ ਹੱਥ ਮੇਰੇ ਵੀ ਖਾਣ ਪੀਣ ਦਾ ਸਮਾਨ ਖਰੀਦ ਲਓ ਵੀ। ਅਗਲੇ ਦਿਨ ਇਹ ਵਾਲਾ ਮੇਰਾ ਸੂਟ ਮੇਰੇ ਖਿਆਲ ਨਾਲ ਸੱਤ ਅੱਠ ਸਾਲ ਪੁਰਾਣਾ ਹੋਣਾ, ਤੇ ਮੈਂ ਸੋਚਿਆ, ਮੈਂ ਕਿਹਾ ਪਾ ਕੇ ਵੇਖੀਏ ਭਲਾ ਆਉਂਦਾ ਹੈ ਕਿ ਨਹੀਂ ਆਉਂਦਾ, ਪਰ ਨਹੀਂ, ਪਰਫੈਕਟ ਆ ਗਿਆ ਸੂਟ। ਤੇ ਮੈਨੂੰ ਵੇਖ ਕੇ ਬੜੀ ਖੁਸ਼ੀ ਜਿਹੀ ਵੀ ਹਾਂ, ਸੂਟ ਆ ਗਿਆ। ਆ ਨਾ ਮਨਰੂਪ ਨੂੰ ਬਚਾਉਂਦੇ ਬਚਾਉਂਦੇ ਨਾ ਮੇਰੇ ਤੇਲ ਦੇ ਛਿੱਟੇ ਪੈ ਗਏ ਫੇਸ ਦੇ ਉੱਪਰ। ਆ ਵੇਖੋ, ਗਰਮ ਤੇਲ ਦੇ ਯਾਰ। ਤੇ ਹੁਣ ਮਨਰੂਪ ਦੇ ਪਾਪਾ ਕਹਿੰਦੇ ਸੀ ਕਿ ਤੂੰ ਹੋਰ ਕੁਛ ਨਾ ਲਾ, ਇਹਦੇ ਉੱਪਰ ਨਾਰੀਅਲ ਦਾ ਤੇਲ ਲਗਾਈ ਜਾ, ਇਹਦੇ ਨਾਲ ਦਾਗ ਨਹੀਂ ਪੈਣਗੇ ਫੇਸ ਤੇ। ਮੈਂ ਕਿਹਾ ਚਲੋ ਠੀਕ ਆ, ਮੰਨ ਲੈਂਦੇ ਆ ਭਈ, ਹੁਣ ਕੀ ਕਰ ਸਕਦੇ ਆ ਵੀ। ਆਪਣਾ ਸਿਰ ਪੈਰ ਵਾਹ ਕੇ ਤਾਂ ਆਪਾਂ ਚੱਲ ਗਏ ਆਪਣੀ ਰਸੋਈ ਦੇ ਵਿੱਚ, ਯਾਨੀ ਕਿ ਆਪਣੇ ਕਿਚਨ ਹਾਊਸ ਦੇ ਵਿੱਚ। ਤੇ ਚਲੋ ਕਰੀਏ ਚਾਂਪਾਂ ਦੀ ਤਿਆਰੀ। ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਮੇਰੇ ਤਰੀਕੇ ਨਾਲ, ਕੀ ਕਹਿੰਦੇ ਹੁੰਦੇ ਵੀ, ਚਾਂਪਾਂ ਬਣਾਉਂਦਾ ਵਾ। ਮੈਂ ਜਿਹੜੇ ਤਰੀਕੇ ਨਾਲ ਬਣਾਉਂਦੀ, ਕਿ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਂਦੇ ਹੋ? ਮੈਂ ਤੋਂ ਪਹਿਲਾਂ ਕੀ ਨਾਲ ਲੈਂਦੇ ਹੁੰਦੇ ਆ ਵੀ ਚਾਂਪਾਂ ਨੂੰ ਬੋਇਲ ਕਰਦੀ ਹਾਂ ਤੇ ਫਿਰ ਇਹਨਾਂ ਨੂੰ ਫਰਾਈ ਕਰਦੀ ਹਾਂ ਵੀ। ਤੁਹਾਨੂੰ ਸਾਰਾ ਪ੍ਰੋਸੈਸ ਅੱਗੇ ਅੱਗੇ ਵਿਖਾਉਣੀ ਕਿ ਮੈਂ ਕਿੱਦਾਂ ਬਣਾਉਂਦੀ ਹਾਂ ਚਾਂਪਾਂ ਦੀ ਸਬਜ਼ੀ। ਇਹ ਮੈਂ ਹੁਣ ਉਬਾਲਣ ਵਾਸਤੇ ਰੱਖ ਦਿੱਤੀਆਂ ਥੋੜ੍ਹੀਆਂ ਜਿਹੀਆਂ। ਜਿੰਨੇ ਚਿਰ ਨੂੰ ਚਾਂਪਾਂ ਨੂੰ ਉਬਾਲ ਆਉਂਦਾ, ਓਨੇ ਚਿਰ ਨੂੰ ਆਪਾਂ ਆਪਣੇ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ ਵੀ। ਪਿਆਜ਼, ਲਸਣ ਵਗੈਰਾ ਚੌਪ ਕਰਕੇ ਰੱਖ ਲੈਂਦੇ ਹਾਂ ਵੀ, ਤੇ ਫਿਰ ਵੇਖਦੇ ਹਾਂ ਚਾਂਪਾਂ ਦੀ। ਤੇ ਇੰਨੇ ਚਿਰ ਨੂੰ ਆਪਣੇ ਚਲੋ ਚਾਂਪਾਂ ਵੀ ਹੋ ਗਈਆਂ ਨੇ। ਆਹ ਵੇਖੋ, ਸੌਫਟ। ਇਹ ਫਰੀਜ਼ਰ 'ਚ ਰੱਖੀਆਂ ਹੁੰਦੀਆਂ ਤੇ ਬਰਫ਼ ਜਿਹੀ ਵਿੱਚ ਜੰਮੀ ਹੁੰਦੀ ਹੈ, ਇਸ ਕਰਕੇ ਫਿਰ ਮੈਂ ਬੋਇਲ ਕਰ ਲੈਂਦੀ, ਨਾਲੇ ਜਿਹੜੇ ਕੁਛ ਉੱਪਰ ਲੱਗਾ ਲੁੱਗਾ ਨਾ, ਉਹ ਉਤਰ ਜਾਂਦਾ ਹੈ ਸਾਰਾ ਕੁਛ ਹੀ। ਹੁਣ ਇੱਕ ਸਾਈਡ ਤੇ ਆਪਾਂ ਤੇਲ ਗਰਮ ਕਰਕੇ ਰੱਖ ਲਵਾਂਗੇ ਚਾਂਪਾਂ ਨੂੰ ਫਰਾਈ ਕਰਨ ਵਾਸਤੇ, ਤੇ ਇੱਕ ਪਾਸੇ ਇਹਨਾਂ ਦੀ ਸਟ੍ਰਿਪਸ ਵਗੈਰਾ ਕੱਢ ਕੇ ਤੇ ਚਾਂਪਾਂ ਦੀ ਆਪਾਂ ਕਟਿੰਗ ਕਰਾਂਗੇ। ਆਹ ਵੇਖੋ, ਤੁਹਾਨੂੰ ਵਿਖਾਉਂਦੀ ਹਾਂ ਇੱਦਾਂ ਕਰਕੇ। ਹਾਏ, ਗਰਮ ਬਹੁਤ ਹੈ ਚਾਂਪਾਂ। ਥੋੜ੍ਹਾ ਜਿਹਾ ਪਾਣੀ ਪਾਇਆ ਵਿੱਚ ਥਾਲੀ 'ਚ, ਮੈਂ ਕਿਹਾ ਚਲੋ ਫੇਰ ਕਰਦੀ ਹਾਂ ਵੀ। ਈਜ਼ਲੀ ਨਿਕਲ ਜਾਂਦੀਆਂ ਨੇ। ਆਹ ਸਟ੍ਰਿਪਸ ਮੈਂ ਤੁਹਾਨੂੰ ਇਸ ਕਰਕੇ ਦਿਖਾ ਰਹੀ ਸੀ ਵੀ ਜਿੱਦਾਂ ਵੇਸਟ ਮਟੀਰੀਅਲ ਤੇ ਆਪਾਂ ਕੋਈ ਚੀਜ਼ ਤਿਆਰ ਕਰ ਲੈਂਦੇ ਹਾਂ ਵੀ, ਉਹਦੇ ਕਰਕੇ ਵਿਖਾਈਆਂ ਸੀ ਤੁਹਾਨੂੰ। ਤੇ ਆ ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਈਏ। ਕਟਿੰਗ ਕਰਕੇ ਫਿਰ ਬਾਅਦ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ ਵੀ। ਫਰਾਈ ਜਿੱਦਾਂ ਨੋਰਮਲ ਆਪਾਂ ਪਕੌੜੇ ਨਹੀਂ ਬਣਾਈਦੇ ਵੀ, ਪਕੌੜੇ ਦੀ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਤਲਣਾ ਹੈ, ਬਰਾਊਨ ਬਰਾਊਨ ਕਰਨੇ ਚੰਗੀ ਤਰ੍ਹਾਂ। ਤੇ ਚਾਂਪਾਂ ਆਪਣੀਆਂ ਹੋ ਗਈਆਂ ਕਟਿੰਗ, ਹੁਣ ਆਪਾਂ ਇਹਨੂੰ ਕਰੀਏ ਫਰਾਈ।
ਤੇ ਤੇਲ ਆਪਣਾ ਵੀ ਗਰਮ ਹੋ ਚੁੱਕਿਆ, ਤੇ ਚਲੋ ਫਰਾਈ ਕਰਦੇ ਹਾਂ ਹੁਣ। ਚੰਗੀ ਤਰ੍ਹਾਂ ਤੇਲ ਗਰਮ ਕਰਕੇ ਫਿਰ ਉਹਦੇ ਵਿੱਚ ਚਾਂਪਾਂ ਪਾਈਆਂ ਮੈਂ, ਤੇ ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਸਿਮ ਕਰ ਦਿੱਤਾ ਗੈਸ ਨੂੰ। ਫਿਰ ਉਹਦੇ ਉੱਪਰ ਹੌਲੀ ਹੌਲੀ ਕਰਕੇ ਜਿਸ ਤਰ੍ਹਾਂ ਬਰਾਊਨ ਹੁੰਦੀਆਂ ਰਹੀਆਂ। ਜਿੰਨੇ ਚਿਰ ਨੂੰ ਆਪਣੀਆਂ ਚਾਂਪਾਂ ਫਰਾਈ ਹੁੰਦੀਆਂ, ਓਨੇ ਚਿਰ ਨੂੰ ਆਪਾਂ ਗੈਸ ਦੀ ਦੂਜੀ ਸਾਈਡ ਤੇ ਕੜਾਹੀ 'ਚ ਤੇਲ ਗਰਮ ਕਰਨਾ ਰੱਖਦੇ ਹਾਂ ਮਸਾਲਾ ਬਣਾਉਣ ਲਈ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਲਸਣ, ਬਦਾਮ ਦੀ ਗਿਰੀ, ਕਾਲੀ ਇਲਾਇਚੀ ਤੇ ਪਿਆਜ਼, ਇਹ ਸਾਰਾ ਕੁਝ ਰੋਸਟ ਕਰਾਂਗੇ। ਤੇ ਹੁਣ ਆਪਾਂ ਟਮਾਟਰ ਵੀ ਚੌਪ ਕਰਕੇ ਵਿੱਚ ਪਾ ਦਿੰਨੇ ਆ ਤਾਂ ਜੋ ਟੇਸਟ ਵਧੀਆ ਆਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ। ਸਵਾਦ ਅਨੁਸਾਰ ਆਪਣੇ ਤੁਸੀਂ ਇਹਦੇ ਵਿੱਚ ਮਿਰਚ ਵੀ ਥੋੜ੍ਹੀ ਜਿਹੀ ਫਰਾਈ ਕਰ ਸਕਦੇ ਹੋ। ਮੈਂ ਮਿਰਚ ਇੱਦਾਂ ਵਿੱਚ ਨਹੀਂ ਫਰਾਈ ਕਰਦੀ ਕਿਉਂਕਿ manroop ਨੇ ਸਬਜ਼ੀ ਖਾਣੀ ਹੁੰਦੀ ਤੇ ਫਿਰ ਮਿਰਚ ਵਿੱਚ ਤਿੱਖੀ ਲੱਗਦੀ ਹੈ, ਤੇ ਮੈਂ ਕੱਚੀ ਮਿਰਚੀ ਵਿੱਚ ਪਾਵਾਂਗੀ। ਇਹਦੇ ਮਸਾਲੇ ਨੂੰ ਥੋੜ੍ਹਾ ਜਿਹਾ ਬਰਾਊਨ ਕਰਕੇ ਇਹਨੂੰ ਆਪਾਂ ਠੰਡਾ ਕਰਨ ਵਾਸਤੇ ਰੱਖ ਦੇਣਾ ਹੈ। ਲੋ ਵੀ, ਜਿੰਨੇ ਚਿਰ ਨੂੰ ਆਪਣੀਆਂ ਚਾਂਪਾਂ ਫਰਾਈ ਹੁੰਦੀਆਂ ਵਾ ਤੇ ਮਸਾਲਾ ਠੰਡਾ ਹੁੰਦਾ, ਆਪਾਂ ਫਟਾਫਟ ਆਪਣੇ ਆਟੇ ਦੀ ਵੀ ਤਿਆਰੀ ਕਰ ਲਈਏ ਤੇ ਨਾਲ ਹੀ ਪ੍ਰਸ਼ਾਦਾ ਪਾਣੀ ਬਣਾ ਦੇਣਾ ਵਾ, ਕਿਉਂਕਿ ਟਾਈਮ ਬਹੁਤ ਹੋ ਚੁੱਕਾ ਆ। ਮੇਰੇ ਖਿਆਲ ਸਾਢੇ ਦਸ ਦਾ ਟਾਈਮ ਹੋ ਗਿਆ ਹੋਣਾ ਤੇ ਭੁੱਖ ਲੱਗੀ ਹੋਣੀ ਆ ਸਾਰਿਆਂ ਨੂੰ। ਤੇ ਆਪਣਾ ਆਟਾ ਵੀ ਗੁੱਝ ਗਿਆ ਵਾ ਤੇ ਆ ਵੇਖੋ, ਆਪਣਾ ਮਸਾਲਾ ਵੀ ਠੰਡਾ ਹੋ ਗਿਆ ਵਾ। ਹੁਣ ਇਹਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰਾਂਗੇ ਤੇ ਫੇਰ ਵਿੱਚ ਪਾਵਾਂਗੇ। ਤੇ ਚਾਂਪਾਂ ਵੀ ਆਪਣੀਆਂ ਫਰਾਈ ਹੋ ਗਈਆਂ ਨੇ ਸਬਜ਼ੀ ਬਣਾਉਣ ਵਾਸਤੇ। ਤੇ ਚਲੋ ਹੁਣ ਤੜਕਾ ਲਾਈਏ। ਤੜਕਾ ਮੈਂ ਕੜਾਹੀ 'ਚ ਨਹੀਂ, ਮੈਂ ਨਾ ਪਤੀਲੇ ਦੇ ਵਿੱਚ ਲਾਉਂਗੀ ਤੇ ਆਪਾਂ ਪਤੀਲੇ ਦੇ ਵਿੱਚ ਦੇਸੀ ਤਰੀਕੇ ਨਾਲ ਚਾਂਪਾਂ ਬਣਾਵਾਂਗੇ। ਗ੍ਰਾਈਂਡ ਕੀਤਾ ਹੈ ਮਸਾਲਾ ਹੁਣ ਆਪਾਂ ਤੇਲ ਦੇ ਵਿੱਚ ਪਾਵਾਂਗੇ। ਫਿਰ ਜੋ ਤੁਸੀਂ ਆਪਣੇ ਸਵਾਦ ਅਨੁਸਾਰ ਲੂਣ, ਮਿਰਚ, ਮਸਾਲੇ ਸਾਰੇ ਵਿੱਚ ਪਾ ਕੇ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਮੈਂ ਕੁਛ ਜ਼ਿਆਦਾ ਨਹੀਂ, ਮੈਂ ਸਿਰਫ ਕੀ ਨਾਂ ਲੈਂਦੇ ਹੁੰਦੇ ਆ ਵੀ ਦੇਗੀ ਮਿਰਚ, ਜੀਰਾ ਤੇ ਕਾਲੀ ਮਿਰਚ ਯੂਜ਼ ਕਰਦੀ, ਨਮਕ ਵਗੈਰਾ ਬਸ, ਹੋਰ ਕੋਈ ਫਾਲਤੂ ਮਸਾਲਾ ਮੈਂ ਕੋਈ ਨਹੀਂ ਯੂਜ਼ ਕਰਦੀ। ਤੇ ਮਸਾਲਾ ਆਪਣਾ ਭੁੱਜ ਕੇ ਤਿਆਰ ਹੋ ਗਿਆ ਵਾ। ਵੇਖੋ ਕਿੰਨਾ ਵਧੀਆ ਮਸਾਲਾ ਤਿਆਰ ਹੋਣ। ਇਹਦੇ ਵਿੱਚ ਆਪਾਂ ਚਾਂਪਾਂ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪਹਿਲਾਂ ਚੰਗੀ ਤਰ੍ਹਾਂ ਮਸਾਲਾ। ਚਾਂਪ ਦੇ ਨਾਲ ਮਸਾਲਾ ਲੱਗਾ ਹੋਵੇ ਨਾ, ਫਿਰ ਵਧੀਆ ਟੇਸਟ ਆਉਂਦਾ ਵਾ। ਮੇਰੇ ਮੂੰਹ 'ਚ ਪਾਣੀ ਆਉਣ ਲੱਗ ਪਿਆ। ਆਪਣੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ ਜਿੰਨਾ ਕੁ ਤੁਹਾਨੂੰ ਯਾਨੀ ਕਿ ਥਿੱਕ ਚਾਹੀਦੀ। ਵੈਸੇ ਤੇ ਇਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਪਾਣੀ ਪਾ ਲਓ ਨਾ, ਤੇ ਘੰਟਾ ਕੁ ਪਈ ਰਵੇ ਸਬਜ਼ੀ ਤੇ ਫਿਰ ਕਾਫੀ ਥਿੱਕ ਹੋ ਜਾਂਦੀ ਤਰੀ ਇਹਦੀ। ਤੇ ਭਈਆ ਜਿੰਨੇ ਚਿਰ ਨੂੰ ਇਹਨੂੰ ਉਬਾਲਾ ਆਉਂਦਾ ਸਬਜ਼ੀ ਨੂੰ, ਤਾਂ ਆਪਾਂ ਫਟਾਫਟ ਆਪਣੇ ਫੁਲਕੇ ਬਣਾ ਲਈਏ ਵੀ। ਜਿਹੜਾ ਕੰਮ ਨਿਬੜਦਾ ਵਾ ਉਹੀ ਵਧੀਆ ਹੈ, ਕਿਉਂਕਿ ਭੁੱਖ ਬਹੁਤ ਲੱਗੀ ਹੋਈ ਹੈ, ਢਿੱਡ 'ਚ ਚੂਹੇ ਨੱਚਣ ਡੇ ਵੀ ਫਟਾਫਟ ਰੋਟੀ ਖਾ ਲਈਏ ਵੀ।
ਤੇ ਆ ਮੈਂ ਸਬਜ਼ੀ 'ਚ ਪਾਉਣ ਵਾਸਤੇ ਨਾ ਮਲਾਈ ਲੈ ਕੇ ਆਈ, ਫਰੈਸ਼ ਮਲਾਈ ਹੈ, ਘਰ ਦੇ ਦੁੱਧ ਤੋਂ ਲਾਈ ਹੋਈ ਆ, ਤੇ ਇਹਨੂੰ ਮੈਂ ਫੈਂਟ ਕੇ ਹੀ ਸਬਜ਼ੀ ਦੇ ਵਿੱਚ ਪਾਉਂਗੀ। ਇਹਦੇ ਨਾਲ ਟੇਸਟ ਵਧੀਆ ਆਉਂਦਾ ਸਬਜ਼ੀ ਦਾ। ਸਬਜ਼ੀ 'ਚ ਪਾਉਣ ਵਾਸਤੇ ਮਲਾਈ ਤਿਆਰ ਆ ਤੇ ਇਹਨੂੰ ਹੁਣ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ। ਤੇ ਸਬਜ਼ੀ 'ਚ ਪਾ ਕੇ ਇਹਨੂੰ ਦੋ ਮਿੰਟ ਆਪਾਂ ਫਿਰ ਸਬਜ਼ੀ ਨੂੰ ਢੱਕ ਦਾਂਗੇ, ਥੋੜ੍ਹਾ ਜਿਹਾ ਗੈਸ ਸਿਮ ਕਰਕੇ, ਕਿ ਸਬਜ਼ੀ ਵਿੱਚ ਨਾ ਮਲਾਈ ਮਿਕਸ ਹੋ ਜਾਏਗੀ। ਤੇ ਆ ਲਓ ਜੀ, ਆਪਣੀ ਚਾਂਪਾਂ ਦੀ ਸਬਜ਼ੀ ਤਿਆਰ ਆ, ਪਾਓ ਤੇ ਖਾਓ। ਤੇ ਭਈਆ ਜਦੋਂ ਖਾਣ ਦਾ ਟਾਈਮ ਆਇਆ ਤੇ ਮਨਰੂਪ ਭੈਣ ਜੀ ਨੇ ਇੰਨੀ ਜਿੱਦ ਕੀਤੀ ਕਿ ਮੈਂ ਰੋਟੀ ਖਾਣ ਹੀ ਨਹੀਂ ਦੇਣੀ, ਮੈਨੂੰ ਕਾਰਟੂਨ ਕਾਰਟੂਨ ਨਹੀਂ ਪਸੰਦ ਆਉਣ ਡੇ ਸੀ ਕਿ ਮੈਂ ਕਿਹੜੇ ਕਾਰਟੂਨ ਵੇਖਣੇ ਆ ਵੀ। ਫਿਰ ਮੈਂ ਸੋਚਿਆ ਕਿ ਇਹਨੂੰ ਸਵਾਲ ਕੇ ਨਾ ਤੇ ਫਿਰ ਬਾਅਦ ਵਿੱਚ ਰੋਟੀ ਖਾਊਂਗੀ ਸ਼ਾਂਤੀ ਨਾਲ ਬੈਠ ਕੇ। ਪਰ ਹਾਂ, ਚਾਂਪਾਂ ਬਹੁਤ ਸਵਾਦ ਬਣੀ ਸੀ, ਸਾਰਿਆਂ ਨੂੰ ਬਹੁਤ ਪਸੰਦ ਆਈ ਸਬਜ਼ੀ। ਸੋ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਚਾਂਪਾਂ ਦੀ ਰੈਸਪੀ ਕਿਵੇਂ ਦੀ ਲੱਗੀ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। Okay, bye.